ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਅੱਜ ਬੰਦੇ ਆਪਣੇ ਗਏ ਆ ਹੀਰਾਂ ਨੂੰ ਰਿਓ ਪਾਉਣ, ਤੇ ਦੂਜਾ ਰਿਓ ਪਾਉਣਾ ਸੀਗਾ, ਹਜੇ ਦੂਜਾ ਰਿਓ ਤੇ ਪਾਇਆ ਨਹੀਂ ਸੀ। ਤੇ ਮੈਂ ਕਿਹਾ ਵੀ ਚਲੋ ਤੁਸੀਂ, ਮੈਂ ਤੁਹਾਡੀ ਆਉਣਾ ਰੋਟੀ ਲੈ ਕੇ। ਤੇ ਆਪਾਂ ਹੁਣ ਰੋਟੀ ਬਣ ਗਈ ਆ ਤੇ ਰੋਟੀ ਲੈ ਕੇ ਚੱਲਦੇ ਆ ਉਹਨਾਂ ਦੀ। ਤੇ ਫਾਰਮ ਤੇ ਚੱਲਦਾ ਕੰਮ, ਫਾਰਮ ਤੇ ਕੰਮ ਦਫ਼ਤਰ ਨੂੰ ਤਾਂ ਰੰਗ ਕਰਨਾ ਵਾ, ਪੇਂਟ ਉਹਨੂੰ ਜਿਹੜਾ ਹੁੰਦਾ, ਤੇ ਇੱਧਰ ਫਾਰਮ ਨੂੰ ਆਪਾਂ ਕਲੀ ਕਰ ਦੇਣੀ ਆ। ਲੱਗੇ ਹੋਇਆ ਵੀਰ ਉਹਦੇ ਕਲੀ ਸ਼ੁਰੂ ਕਰਨ। ਚਲੋ ਇੱਕ ਵਾਰ ਨਾ ਸਾਫ਼ ਹੋ ਜੂ ਸਾਰਾ, ਆਹ ਦੇਖ ਲਓ ਚਿੱਟਾ ਚਿੱਟਾ ਹੋ ਗਿਆ ਨਾ ਪੂਰਾ ਵਧੀਆ। ਨਾਲੇ ਸਸਤਾ ਸੌਦਾ ਵਾ, ਕੋਈ ਬਾਹਲਾ ਮਹਿੰਗਾ ਨਹੀਂ। ਇਹਦਾ ਸਾਲ 'ਚ ਇੱਕ ਵਾਰ ਅਸੀਂ ਕਰਵਾ ਹੀ ਦਿੰਦੇ ਆ ਕਲੀ ਹਨਾ, ਉਨੇ ਕੁ ਨਾਲ ਚਲੋ ਵਧੀਆ ਹੋ ਜਾਂਦਾ ਕਲੀ ਕਰਾਉਣ ਨਾਲ। ਬਾ ਬਾਹਰ ਬਾਹਰ ਕਰਾ ਦੇਣੀ ਆ ਤੇ ਬਾਕੀ ਕਮਰਿਆਂ 'ਚ ਦੇਖ ਕੇ ਕਰਵਾ ਦਾਂਗੇ। ਮੈਂ ਨਾ ਥਾਰ 'ਚ ਹੁਣ ਡੀਜ਼ਲ ਪਾਇਆ, ਉਦਣ ਫਾਰਮ ਤੇ ਫੁੱਲ ਭਰੀ ਸੀਗੀ, ਪੂਰੀ ਫੁੱਲ ਕਰੀ ਸੀ ਹਨਾ। ਤੇ ਇਹਦੇ ਵਿੱਚ ਦੇ ਲੋ ਸਤਵੰਜਾ ਲੀਟਰ ਡੀਜ਼ਲ ਪੈਂਦਾ ਪੂਰੀ ਫੁੱਲ ਭਰਨ ਤੇ। ਤੇ ਜਿੱਥੇ ਕਿ ਮੈਂ ਜਿੰਨੀ ਕੁ ਭਰੀ ਸੀਗੀ ਉੱਥੇ ਕੁ ਪਾਇਆ ਸੀ ਹਨਾ। ਤੇ ਜੇ ਅੱਜ ਲਾਉਣਾ ਤਾਂ ਪੂਰੀ, ਜਿਵੇਂ ਮੈਂ ਤਾਂ ਹਜੇ ਤੱਕ ਦੂਰ ਤੱਕ ਕਿਤੇ ਆਇਆ ਹੀ ਨਹੀਂ, ਉਦਣ ਦਾ ਲੋਕਲ ਹੀ ਚੱਲਦਾ, ਸਾਰੀ ਟੈਂਕੀ ਲੋਕਲ ਹੀ ਮੁੱਕੀ। ਇੱਕ ਦਿਨ ਇਕੱਲਾ ਮਹਿੰਦਰਾ ਏਜੰਸੀ ਦੇ ਸਰਵਿਸ ਸਟੇਸ਼ਨ ਉੱਥੇ ਗਿਆ ਸੀ ਏਜੰਸੀ ਦੇ ਵਿੱਚ, ਉਹ ਵੀ ਸਰਵਿਸ ਕਰਵਾ ਕੇ ਲਿਆਇਆ ਲੁਧਿਆਣੇ ਜਾ ਕੇ। ਨਹੀਂ ਤਾਂ ਲੋਕਲ ਹੀ ਚੱਲੀ ਆ ਵੀ ਤੀਜੇ ਚੌਥੇ ਤੀਜੇ ਚੌਥੇ ਗੇਅਰ 'ਚ ਨਾ। ਤੇ ਤੁਸੀਂ ਦੇਖ ਲਓ ਵੀ ਜਾਣੀ ਕਿ ਗਿਆਰਾਂ ਤੋਂ ਬਾਰਾਂ ਕਿਲੋ ਬਾਰਾਂ ਕਿਲੋਮੀਟਰ ਦੇ ਨੇੜੇ ਐਵਰੇਜ ਦਿੱਤੀ ਇਹਨੇ ਪੂਰੀ। ਦੇਖ ਲਓ ਲੋਕਲ ਚੱਲ ਕੇ, ਆ ਦੇਖ ਲਓ ਮੀਟਰ ਤੇ ਵੀ ਇੰਨਾ ਆਉਂਦਾ, ਸੇਮ ਇੰਨੀ ਐਵਰੇਜ ਦਿੱਤੀ ਹੈ ਗਿਆਰਾਂ ਪੁਆਇੰਟ ਨੌ, ਜਮਾਂ ਹੀ ਲੋਕਲ ਚੱਲ ਕੇ। ਉਹਦੇ ਵਿੱਚ ਟੈਂਕੀ 'ਚ ਇੱਕ ਗੇੜਾ ਹੀਰਾਂ ਦਾ ਲੱਗਿਆ ਸੀ ਬਸ, ਤੇ ਹੋਰ ਨਹੀਂ ਕਿਸੇ ਪਾਸੇ ਦਾ ਵੀ ਗੇੜਾ ਲੱਗਿਆ। ਤੇ ਇੱਕ ਗੇੜਾ ਲੱਗਿਆ ਸੀਗਾ ਲੁਧਿਆਣੇ ਦਾ ਬਸ, ਬਾਕੀ ਉੱਥੇ ਪਿੰਡ ਹੀ ਚੱਲੀ ਆ ਲੋਕਲ ਹੀ ਬਸ, ਹੋਰ ਹੋਰ ਕਿਸੇ ਪਾਸੇ ਵੀ ਨਹੀਂ ਗਿਆ ਹਨਾ। ਕਿ ਦੇਖ ਲਓ ਵੀ ਸਰਵਿਸ ਵਧੀਆ ਵਾ, ਜੇ ਆਪਾਂ ਵਧੀਆ ਚਲਾਈ ਡਰਾਈਵ ਕਰਦੇ ਆ ਤਾਂ ਪੂਰੀ ਵਧੀਆ ਸਰਵਿਸ ਯਾਨੀ ਕਿ ਦਿੰਦੀ ਆ, ਮਾਈਲੇਜ ਦਿੰਦੀ ਆ ਪੂਰੀ ਵਧੀਆ ਹਨਾ। ਤੇ ਜੇ ਆਪਾਂ ਵਧੀਆ ਤਰੀਕੇ ਨਾਲ ਚਲਾਉਂਦੇ ਤੇ ਬਾਕੀ ਚਲੋ ਦੇਖੀ ਜਾਂਦਾ। ਤੇ ਬਹੁਤ ਵਧੀਆ ਯਾਰ, ਚੱਲਣ ਨੂੰ ਪੂਰੀ ਵਧੀਆ ਚੱਲਦੀ ਹੈ ਗੱਡੀ, ਕੋਈ ਪ੍ਰੋਬਲਮ ਨਹੀਂ, ਕੋਈ ਦਿੱਕਤ ਨਹੀਂ, ਐਨ ਪੂਰੀ ਨਜ਼ਾਰੇਦਾਰ ਵਧੀਆ ਚਲਾਉਂਦੇ ਆ। ਉਹ ਤਾਂ ਚੱਕੀ ਰੱਖੀ ਦਾ ਕਿਉਂਕਿ ਯਾਰ ਉਹ ਗੱਡੀ ਦੂਜੀ ਨਾ ਤੱਤੀ ਨਹੀਂ ਹੁੰਦੀ, ਹੀਟ ਹੀ ਨਹੀਂ ਹੈਗੀ ਉਹ 'ਚ। ਤੇ ਹੁਣ ਮੈਂ ਲੋਡ ਨਹੀਂ ਕਰਵਾਈ, ਮੈਂ ਕਿਹਾ ਚੱਲ ਹੁਣ ਕਾਹਨੂੰ ਲੋਡ ਕਰਵਾਉਣੀ ਆ, ਫੇਰ ਬੰਦ ਕਰਾਉਂਦਾ ਫਿਰੂੰਗਾ, ਵੀ ਉਹਨੂੰ ਚਲਾਈ ਘੱਟ ਲੈਂਦੇ ਆ ਵੀ, ਕਿਉਂਕਿ ਉਹ ਉਹ ਵੀ ਬਸ ਇੰਨੀ ਕੀ ਐਵਰੇਜ ਦਿੰਦੀ ਆ, ਦਸ ਕੁ ਦੀ ਐਵਰੇਜ ਉਹ ਦਿੰਦੀ ਹੁੰਦੀ ਆ, ਗਿਆਰਾਂ ਦੀ, ਦਸ ਗਿਆਰਾਂ ਦੀ, ਲੋਕਲ ਗਿਆਰਾਂ ਕੁ ਦੀ ਦਿੰਦੀ ਆ, ਜੇ ਲੌਂਗ ਰੂਟ ਤੇ ਚੱਲ ਜਾ ਬਾਰਾਂ ਕੁ ਦੀ ਦੇ ਦਿੰਦੀ ਆ, ਬਸ ਇੰਨੀ ਕੀ ਐਵਰੇਜ ਉਹ ਦਿੰਦੀ ਆ।
ਤੇ ਅੱਜ ਹੀਰਾ ਆਇਆ ਹੋਇਆ ਸੀਗਾ ਤੇ ਹੀਰਾ ਬੰਦੇ ਰਿਓ ਪਾਉਂਦੇ ਆ, ਤੇ ਸਵੇਰੇ ਤੇ ਦੁਪਹਿਰ ਦੀ ਰੋਟੀ ਅੱਜ ਇਕੱਠੀ ਹੋਈ ਲੈ ਆਏ ਸੀ। ਤੇ ਹੁਣ ਮੈਂ ਦਾਲ ਜੀ ਫੜਨ ਆਇਆ ਢਾਬੇ ਤੋਂ, ਮੈਂ ਕਿਹਾ ਚੱਲ ਦਾਲ ਫੜ ਕੇ ਲਿਆਉਣਾ ਮੈਂ, ਕਿਉਂਕਿ ਉਦੋਂ ਉਸ ਟਾਈਮ ਹਜੇ ਦਾਲ ਬਣੀ ਨਹੀਂ ਸੀ, ਤਾਂ ਕਰਕੇ ਮੈਂ ਕਿਹਾ ਚੱਲ ਮੈਂ ਦਾਲ ਫੜ ਕੇ ਲਿਆਉਣਾ, ਤੁਸੀਂ ਜਾਨੂੰ ਰਿਓ ਪਾਵੋ। ਅਜੇ ਤਾਂ ਦੋ ਵਜੇ ਆ, ਜਾਨੂੰ ਦਿੰਦੇ ਆ ਉਹ ਛਿੱਟਾ, ਤੇ ਚੱਲ ਦਾਲ ਲੈ ਜਾਂਦੇ ਉਹਨਾਂ ਲਈ, ਬੰਦਿਆਂ ਲਈ। ਤੇ ਦੇਖਦੇ ਆ। ਬਹੁਤ ਜਾਮ ਜੁਮ ਰਹਿੰਦਾ ਇੱਧਰ ਯਾਰ, ਬਹੁਤ ਔਖਾ ਹੋ ਗਿਆ ਹੁਣ ਤਾਂ। ਸਾਹਨੇਵਾਲ ਰੋਡ ਤੇ ਬਹੁਤ ਜਾਮ ਆ, ਸਾਹਨੇਵਾਲ ਵਾਲੇ ਪੁਲ ਤੇ ਜਾਮ ਆ, ਤੇ ਉੱਧਰੋਂ ਪੁਲ ਇੱਕ ਜਿਹੜਾ ਬਣਦਾ ਵਾ ਉੱਥੇ ਬਹੁਤ ਜਾਮ ਆ, ਜਾਮ ਹੀ ਜਾਮ ਆ ਸਾਰੇ ਪਾਸੇ ਯਾਰ, ਬੁਰੇ ਹਾਲ ਆ ਹੁਣ ਤਾਂ। ਇੱਧਰ ਆਉਣ ਨੂੰ ਨਾ ਜੀਅ ਨਹੀਂ ਕਰਦਾ ਬਸ, ਇੰਨਾ ਔਖਾ ਬੁਰਾ ਹਾਲ ਆ ਇੱਧਰਲੇ ਪਾਸੇ। ਦੋ ਦੋ ਘੰਟੇ ਅੱਗੇ ਜਿਹੜੇ ਸੰਨ 'ਚ ਜ਼ਮੀਨ ਲਈ ਸੀਗੀ, ਮਸਾਂ ਪੱਚੀ ਛੱਬੀ ਮਿੰਟ ਲੱਗਦੇ ਹੁੰਦੇ ਸੀ ਇੱਥੇ ਪਹੁੰਚਣ ਨੂੰ, ਕੋਈ ਜਾਮ ਨਹੀਂ ਸੀ, ਕੋਈ ਟ੍ਰੈਫਿਕ ਨਹੀਂ ਸੀ ਹੁੰਦਾ ਹਨਾ। ਤੇ ਹੁਣ ਨਾਲੇ ਅੱਗੇ ਘੁੰਮ ਘੁਮਾ ਕੇ ਆਉਂਦੇ ਤਾਂ ਵੀ ਇੰਨਾ ਟਾਈਮ ਲੱਗਦਾ, ਲੁਧਿਆਣੇ ਵਿੱਚ ਹੀ ਵੀ ਆ ਜਾਂਦੇ ਨੇ। ਤੇ ਹੁਣ ਹੁਣ ਤੁਸੀਂ ਦੇਖ ਲਓ ਵੀ ਨਾਲੇ ਸਿੱਧਾ ਰਾਹ ਹੋ ਗਿਆ, ਪਰ ਫਿਰ ਵੀ ਯਾਨੀ ਕਿ ਘੰਟੇ ਤੋਂ ਉੱਪਰ ਲੱਗ ਜਾਂਦਾ। ਅੱਗੇ ਆ ਜਿਹੜਾ ਸਾਹਨੇਵਾਲ ਤੋਂ ਰਾਹ ਆਉਂਦਾ ਸਿੱਧਾ ਇੱਥੇ ਕਹਾੜੇ, ਇਹ ਤਾਂ ਚੱਲਦਾ ਹੀ ਨਹੀਂ ਸੀਗਾ, ਇਹ ਤਾਂ ਬੰਦ ਸੀ, ਉਹ ਪਿੱਛੇ ਦੀ ਆਉਂਦੇ ਹੁੰਦੇ ਸੀਗੇ। ਹਾਂਜੀ ਵੀਰੇ, ਆਪਣਾ ਵੀ ਆਈਪੈਡ ਆਉਣ ਵਾਲਾ ਬਾਰਾਂ ਪੁਆਇੰਟ ਨੌਂ ਇੰਚ ਵਾਲਾ ਐਮ ਟੂ ਤੇ ਨਾਲ ਮੈਜਿਕ ਕੀਬੋਰਡ, ਤੇ ਬਾਹਰੋਂ ਬਸ ਆ ਜਾਣਾ ਅੱਠ ਨੌਂ ਤਰੀਕ ਨੂੰ, ਤੇ ਫਿਰ ਚੰਗੀ ਤਰ੍ਹਾਂ ਐਡੀਟਿੰਗ ਕਰਿਆ ਕਰਾਂਗੇ। ਹੁਣ ਤਾਂ ਫੋਨ ਤੇ ਉਨੀ ਨਹੀਂ ਕਰਦੇ, ਫਿਰ ਉਹਦੇ ਤੇ ਬੈਠ ਕੇ ਸਿੱਖਾਂਗੇ ਕਰਨੀ, ਐਡੀਟਿੰਗ ਕਰਨੀ, ਸਾਰਾ ਕੁਝ ਸਿੱਖਾਂਗੇ। ਆਪਣਾ ਵੀ ਆਹੀ ਆ ਪ੍ਰੋ ਵਾਲਾ ਬਾਰਾਂ ਪੁਆਇੰਟ ਨੌਂ ਇੰਚ ਵਾਲਾ, ਫਿਰ ਆਪਾਂ ਵੀ ਰਿਵਿਊ ਦਵਾਂਗੇ ਕਿਹੋ ਜਿਹਾ ਵਾ। ਵੱਡੇ ਵਾਲਾ ਆਪਣਾ ਇਹ ਵਾਲਾ ਬਾਰਾਂ ਪੁਆਇੰਟ ਨੌਂ ਵਾਲਾ ਬਹੁਤ ਵਧੀਆ ਵਾ। ਸਿਲਵਰ ਕਲਰ ਮੰਗਾਇਆ, ਵਾਈਟ ਕਲਰ ਦਾ ਕੀਪੈਡ ਮੰਗਾਇਆ। ਬਸ ਮੈਨੂੰ ਲੱਗਦਾ ਨੌਂ ਦਸ ਤਰੀਕ ਤੱਕ ਆ ਜਾਣਾ। ਆਈਪੈਡ ਪ੍ਰੋ ਬਾਰਾਂ ਬਾਰਾਂ ਪੁਆਇੰਟ ਨੌਂ ਇੰਚ ਵਾਲਾ ਸਿਕਸਥ ਜਨਰੇਸ਼ਨ ਐਮ ਟੂ, ਬਹੁਤ ਵਧੀਆ ਵਾ, ਲੈਪਟਾਪ ਨੂੰ ਵੀ ਮਾਤ ਦਿੰਦਾ, ਇੰਨਾ ਵਧੀਆ ਵਾ ਇਹ। ਸਿਲਵਰ ਕਲਰ ਮੰਗਾਇਆ ਆਪਾਂ। ਇਹ ਕਿਹੜਾ ਵਾ? ਇਹ ਮੈਨੂੰ ਲੱਗਦਾ ਗ੍ਰੇ ਵਾਲਾ ਹੋਊਗਾ ਸ਼ਾਇਦ।
ਕੀਬੋਰਡ ਬਾਹਰੋਂ ਮੰਗਾ ਲਿਆ, ਪੈਨਸਲ ਆਪਣੇ ਕੋਲ ਹੈ ਕੀ ਸੀ। ਹਾਂਜੀ ਵੀਰ ਜੀ, ਇਹ ਆਲੂ ਆਪਣੇ ਐਲ ਆਰ ਘਰ ਦਾ ਵਾ, ਇਹਦਾ ਅੱਜ ਸਟੈਪ ਟੈਸਟ ਦੇਖਦੇ ਆ। ਇਹ ਆਪਣਾ ਦਸ ਤਰੀਕ ਦਾ ਬੀਜਿਆ ਹੋਇਆ, ਦਸ ਅਕਤੂਬਰ ਦਾ। ਇਹਦਾ ਤੁਹਾਨੂੰ ਕੱਢ ਕੇ ਦਿਖਾਉਂਦੇ ਆ ਵੀ ਕਿੰਨਾ ਝਾੜ ਨਿਕਲਦਾ, ਕੀ ਹੈਗਾ ਪ੍ਰੋਸੀਜਰ। ਤੇ ਕਈ ਵੀਰਾਂ ਨੂੰ ਯਾਰ ਸਮਝ ਹੀ ਨਹੀਂ ਆਉਂਦਾ ਵੀਰੇ, ਤਿੰਨ ਮੀਟਰ ਦੀ ਇੱਕ ਵੱਟ ਪੱਟ ਲਓ ਤੇ ਤਿੰਨ ਮੀਟਰ ਦੀ ਵੱਟ ਪੱਟ ਕੇ ਫਿਰ ਪਤਾ ਲੱਗਦਾ ਵੀ ਕਿੰਨਾ ਕਿਲੋ ਚੋਂ weight ਆਇਆ। ਉਹਦੇ ਵਿੱਚ ਜਿਹੜੀ ਛੱਬੀ ਇੰਚੀ ਵੱਟ ਆ ਉਹ ਚੋਂ ਤਾਂ ਘਟਾਉਣ ਦੀ ਲੋੜ ਨਹੀਂ, ਜਿਹੜੀ ਤੀਹ ਇੰਚੀ ਵੱਟ ਆ ਉਹਦੇ ਵਿੱਚੋਂ ਥੋੜ੍ਹਾ ਘਟਾ ਕੇ ਗਿਣਨਾ ਪੈਂਦਾ। ਜਿਵੇਂ ਜੇ ਹੁਣ ਸਮਝ ਲਓ ਪੰਦਰਾਂ ਪਰਸੈਂਟ ਪੰਦਰਾਂ ਪਰਸੈਂਟ ਘਟਾ ਕੇ ਗਿਣ ਲਓ ਝਾੜ, ਤਾਂ ਸਹੀ ਪੂਰਾ ਆ ਜਾਂਦਾ।
ਕਿ ਨੱਬੇ ਦਸ ਖੜਾ ਲਵਾਂਗੇ ਇਧਰ ਆਪਣੇ ਨਹੀਂ ਬੈਠੇ ਬੰਦਾ ਨੇ ਢਿੱਲਾ ਵਿੱਚ।
ਨਹੀਂ ਕੋਈ ਨਹੀਂ। ਹਾਂਜੀ, ਇਹ ਨਾ ਆਪਾਂ ਵੀਰੇ ਪਿਛਲੇ ਚਾਰ ਤਰੀਕ ਨੂੰ ਟੈਸਟ ਕਰਿਆ ਸੀਗਾ, ਚਾਰ ਦਸੰਬਰ ਨੂੰ, ਤੇ ਉਦਣ ਇਹ ਚਾਰ ਕਿਲੋ ਪੰਜ ਸੌ ਗ੍ਰਾਮ ਆਇਆ ਸੀਗਾ। ਹੁਣ ਅੱਜ ਪਤਾ ਲੱਗ ਜੂ ਵੀ ਅੱਜ ਕਿੰਨਾ ਆਉਂਦਾ। ਅੱਜ ਤਾਂ ਚਾਰ ਤੋਂ ਤਾਂ ਕਾਫੀ ਵੱਧ ਜਾਣਾ, ਕਿਉਂਕਿ ਸਾਈਜ਼ ਬਹੁਤ ਵਧੀਆ ਵਾ, ਵੱਡਾ ਵੱਡਾ ਸਾਈਜ਼ ਆ। ਹਾਂਜੀ, ਹੁਣ ਆ ਦੇਖਦੇ ਹਾਂ ਆਪਾਂ, ਕੰਡਾ ਕਰਤਾ ਔਨ ਤੇ ਇਹ ਆਇਆ ਵੀਰੇ ਦੇਖ ਲਓ ਸਾਢੇ ਅੱਠ ਕਿਲੋ। ਹਾਂਜੀ, ਹੁਣ ਆ ਗਏ ਆਪਾਂ ਜੋਤੀ ਆਲੂ ਦੇ ਸਟੈਪ ਟੈਸਟ ਕਰਨ ਵੀ ਇਹਦਾ ਦੇਖ ਲਈਏ ਵੀ ਨਹੀਂ ਤਾਂ ਜੇ ਪਾਣੀ ਲਾਉਣ ਦੀ ਲੋੜ ਹੈਗੀ ਤਾਂ ਲਾਈਏ ਜਾਂ ਸਪਰੇਅ ਸਪਰੂ ਕੋਈ ਕਰਨ। ਹਜੇ ਬਿਆਈ ਬਿਊਈ ਤਾਂ ਇਹ 'ਚ ਆਈ ਨਹੀਂ ਹੋਣੀ, ਪਾਣੀ ਤਾਂ ਗਿੱਲਾ ਪਿਆ ਨਾ ਸਾਰਾ ਇਹਦਾ। ਕਿੱਥੋਂ ਕਿ ਦੇਖੀਏ, ਆਹੀ ਦੇਖ ਲੈ ਬਟ। ਲੈ ਫੜ। ਬਸ ਚੱਲ ਹੋ ਗਿਆ। ਇਹ ਜੋਤੀ ਦੀ ਲਵਾਈ ਸੀਗੀ ਆਪਣੀ ਵੀਰੇ ਇੱਕ ਨਵੰਬਰ ਦੀ। ਹੁਣ ਦੇਖਦੇ ਆ ਕਿੰਨਾ ਕੁ ਝਾੜ ਨਿਕਲਦਾ ਇਹਦਾ। ਲੋ ਕਿੰਨੇ ਸੋਹਣੇ ਆਲੂ ਆ। ਅਜੇ ਬਿਆਈ ਵਾਲਾ ਤਾਂ ਕੋਈ ਵੀ ਨਹੀਂ ਦਿਖਿਆ, ਦਿਖਿਆ ਤਾਂ ਨਹੀਂ ਸਾਥ ਬਿਆਈ ਵਾਲਾ।
ਨਹੀਂ ਦੇ ਨਹੀਂ।
ਆ ਝਾੜ ਦੇ ਨਾਲ। ਚੱਲ ਤੂੰ ਮਾਰ ਉਧਰੋਂ ਕਹੀ। ਇਹਦਾ ਰੰਗ ਬੜਾ ਚਿੱਟਾ ਚਿੱਟਾ ਹੁੰਦਾ ਆਲੂ ਦਾ। ਬਹੁਤ ਵਧੀਆ ਝਾੜ ਹੋਣਾ ਇਹਦਾ ਮੈਨੂੰ ਲੱਗਦਾ। ਹਜੇ ਨਵੰਬਰ ਨਵੰਬਰ ਦਸੰਬਰ ਦੋ ਮਹੀਨੇ ਨੇਗੇ, ਦੋ ਮਹੀਨੇ ਚੌਂਹਠ ਦਿਨ ਦਾ। ਅੱਜ ਹੋ ਗਈ ਸੱਤ ਤਰੀਕ, ਸਤਾਹਠ ਦਿਨ ਦਾ ਆਲੂ ਹੋ ਗਿਆ ਪੂਰਾ ਇਹ। ਸਤਾਹਠ ਦਿਨ ਦੇ ਨੇੜੇ ਹੋ ਗਿਆ ਆਲੂ। ਕਿਉਂਕਿ ਉਹ ਐ ਇਹਦੀ ਬਿੱਲ ਟਾਈਮ ਤੇ ਵੱਢਣੀ ਪੈਂਦੀ ਹੈ, ਕਿਉਂਕਿ ਜੇ ਇਹਨੂੰ ਵੱਡਾ ਕਰ ਲਿਆ ਫਿਰ ਇਹਨੇ ਸਸਤਾ ਵਿਕਣਾ, ਜੇ ਰਾਸ਼ਨ ਕਰ ਲਿਆ। ਜੇ ਛੋਟਾ ਕਰਾਂਗੇ ਤਾਂ ਉਹ ਗਿਆਰਾਂ ਰੁਪਏ ਤੋਂ ਬਾਰਾਂ ਰੁਪਏ ਦੇ ਨੇੜੇ ਆ। ਦੇਖ ਲਓ ਕਿੱਡਾ ਕਿੱਡਾ ਸਾਈਜ਼ ਹੋ ਗਿਆ। ਉਹ ਚੱਕ। ਅੱਛਾ, ਇੱਕ ਇਹ ਵੀ ਗੱਲ ਆ ਵੀਰੇ, ਹੁਣ ਦੱਸੋ ਇਹਨੂੰ ਮੈਂ ਜੇ ਹੁਣ ਆਪਾਂ ਕਹੀਏ ਕਿ ਇਹਨੂੰ ਕੁਝ ਪਾਉਣਾ ਤਾਂ ਇਹਨੂੰ ਪਾ ਕੇ ਕੀ ਕਰਦੇ, ਵੀ ਕੀ ਫਾਇਦਾ ਹੈਗਾ ਦੱਸੋ ਇਹਨੂੰ ਪਾਉਣ ਦਾ ਕੁਝ ਆਲੂ ਨੂੰ? ਕੋਈ ਵੀ ਫਾਇਦਾ ਨਹੀਂ। ਦੇਖ ਲਓ ਆਲੂ ਕਿੱਡਾ ਕਿੱਡਾ, ਕਿ ਇਹਨੂੰ ਪਾ ਪਾ ਕੇ ਆਪਾਂ, ਕਿਉਂਕਿ ਇਹਨੇ ਆਪਦੀ ਜਦੋਂ ਉਮਰ ਆ ਇਹਨੇ ਉਵੇਂ ਵੱਧ ਹੀ ਜਾਣਾ। ਕਈ ਵੀਰਾਂ ਦੇ ਮੈਨੂੰ ਫੋਨ ਆਉਂਦਾ ਦਾ ਕਿ ਵੀਰੇ ਯਾਰ ਹਜੇ ਜੋਤੀ ਐਡਾ ਕਾ, ਜਾਂ ਕਈ ਜੋਤੀ ਵਾਲਿਆਂ ਦੇ। ਤੇ ਦੇਖ ਲਓ ਫਿਰ ਚਾਰ ਪੰਜ ਕਿੱਲੋ ਤਾਂ ਆ ਜੂਗੇ ਸਾਧ ਮੈਨੂੰ ਲੱਗਦਾ ਹਨਾ, ਆਰਾਮ ਨਾਲ ਆ ਜਾਣਾ ਚਾਰ ਪੰਜ ਕਿੱਲੋ। ਇਹਦੇ ਨਾਲ ਆਹ ਸਾਈਜ਼ ਦੀ, ਆਹ ਸਾਈਜ਼ ਦੀ, ਆਹ ਸਾਈਜ਼ ਦੀ ਕੀਮਤ ਵਾਲੀ ਆ। ਇਹ ਗਿਆਰਾਂ ਤੋਂ ਬਾਰਾਂ ਰੁਪਏ ਵਿਕਦਾ ਵਾ ਇਹ ਇਹ ਸਾਈਜ਼ ਆ ਜਿਹੜਾ। ਤੇ ਆ ਆ ਆ ਥੋੜਾ ਸਸਤਾ ਹੋ ਜਾਂਦਾ ਫਿਰ, ਜਿਹੜਾ ਇਦੋਂ ਵੱਡਾ ਹੋ ਗਿਆ ਉਹਨੇ ਫਿਰ ਹੋਰ ਸਸਤਾ ਹੋ ਜਾਣਾ। ਚਲ ਆ ਦੇ ਆ ਦੇ, ਹਾਂ ਬਸ ਚੱਕ ਲਾ,
ਇਹਨੂੰ ਡਾਈ ਹੋਈ।
ਚੱਲਿਆ ਪਾ ਬੋਰੇ ਚ। ਲਓ ਜੀ, ਕੰਡਾ ਕਰ ਲਿਆ ਆਪਾਂ ਔਨ ਤੇ ਜੋਤੀ ਆਲੂ ਰੱਖਤਾ ਉੱਤੇ ਸਾਢੇ ਪੰਜ ਕਿੱਲੋ।
ਹੁਣ ਆਪਣੇ ਐਲ ਆਰ ਦੇ ਦੂਜੇ ਪਲਾਟ 'ਚ ਆਏ ਸੀਗੇ। ਇਹ ਲੱਗਿਆ ਹੋਇਆ ਵੀਰੇ ਵੀਹ ਤਰੀਕ ਦਾ, ਵੀਹ ਅਕਤੂਬਰ ਦਾ। ਤੇ ਹੁਣ ਇੱਥੇ ਦੇਖਦੇ ਆ ਕਿੰਨਾ ਫਰਕ ਆਉਂਦਾ। ਲੈ ਵੀ ਫੜੇ ਸਰ, ਖਿੱਚ ਲੈ ਖਿੱਚ ਲੈ ਬਸ। ਹਾਂ, ਆਪਦੇ ਵੱਲ ਨੂੰ ਹੋਰ ਖਿੱਚ। ਹਾਂ ਚੱਲ। ਹਾਂ ਕਿੱਧਰ ਤੇਰੇ ਅੰਨੇ ਨੂੰ ਆਉਣ ਦਾ ਜਾਂ ਮਗਰ ਨੂੰ ਖਿੱਚ ਲਾਂ?
ਆ ਥੋੜਾ ਬਹੁਤ ਬੂਟਾ ਇੰਨਾ ਮਰ। ਹਾਂ
ਨਹੀਂ, ਮਗਰ ਵੀ ਨਹੀਂ ਲੋਟ ਆਉਂਦਾ।
ਆ ਹਾਂ ਹਾਂ ਤੇ
ਇੱਥੇ ਠੀਕ ਆ, ਚੱਲ ਲਾ ਦੇ। ਇਹ ਆਪਣਾ ਐਲ ਆਰ ਜੀ ਪੂਰਾ ਵਧੀਆ ਖੜਾ, ਐਨ ਪੂਰੀ ਵਧੀਆ ਫਸਲ ਖੜੀ ਆ। ਇਹ ਥੋੜਾ ਦੇਖਦੇ ਆ, ਜੇ ਹਜੇ ਛੱਡਣ ਵਾਲਾ ਤਾਂ ਛੱਡ ਦਾਂਗੇ, ਹਜੇ ਇਹਦੀ ਨਹੀਂ ਵੱਢਾਂਗੇ ਬੇਲ।
ਹੂੰ ਅੱਜ ਤਾਂ ਹਵਾ ਫੈਲ ਗਈ।
ਹਾਂ, ਜਿੱਥੇ ਨਾ ਡਲਾ ਵਾ ਉੱਥੋਂ ਹਵਾ ਪੈ ਜਾਂਦੀ ਆ। ਹਾਂਜੀ ਵੀਰੇ, ਹੁਣ ਆਏ ਸੀਗੇ ਪੁਖਰਾਜ ਦੇਖਣ ਵੀ ਕੀ ਸਾਈਜ਼ ਸੂਜ ਬਣਿਆ। ਤੁਸੀਂ ਦੇਖ ਲਓ ਡਾਕਰ ਖੱਤੇ ਦਾ ਇੰਨਾ ਫਰਕ ਆ ਵੀ ਇੱਥੇ ਆਲੂ ਹਰਾ ਹਰੇਵਾਈ ਹੋ ਜਾਂਦੀ ਆ ਇਹ 'ਚ, ਕਿਉਂਕਿ ਆਲੂ ਬਾਹਰ ਤਾਂ ਕੋਈ ਨਹੀਂ ਹੈਗਾ, ਪਰ ਹਵਾ ਦੇ ਨਾਲ ਹੀ ਡਲਿਆਂ ਵਿੱਚ ਦੀ ਹਵਾ ਪੈ ਜਾਂਦੀ ਹੈ, ਉਹਦੇ ਕਰਕੇ ਹਰਾ ਹੋ ਜਾਂਦਾ। ਹਾਂ ਬਸ ਇੱਧਰ ਨੂੰ ਮੈਂ ਇਹਨੂੰ ਤਾਂ ਪਾਣੀ ਦੀ ਲੋੜ ਨਹੀਂ ਸਰ, ਹਨਾ?
ਹਾਂ, ਖੱਤੋਂ ਗਿੱਲੇ ਸੀ
ਇਹ ਤਾਂ ਗਿੱਲਾ ਵਾ। ਉਹ ਦੋ ਤਿੰਨ ਪਟਿਆਂ ਨੂੰ ਉੱਧਰ ਪਾਣੀ ਲਵਾ ਦਿੰਦੇ ਆ ਬਸ।
ਤੇਰਾ ਲਗਾ ਗਿੱਲੇ ਸਰ ਉਤਨਾ ਅਸਲ ਲਗਾ ਲੈ ਲੈਣਾ ਕਰਾਮ।
ਹੈਂ, ਆਹੋ ਵੀ ਇਹਨੂੰ ਰਹਿਣ ਦਿੰਨੇ ਆ ਕਿ ਉਹ ਦੋ ਤਿੰਨ ਪਟਿਆਂ ਨੂੰ ਇੱਧਰ ਲਵਾ ਦਿੰਨੇ ਆ।
ਇਹ ਬਿੱਲੂ ਬੋਲਤਾ ਉਹ ਖੱਤਾ ਫਿਰ ਆਪਣੇ ਇੱਥੇ
ਕਰਨਾ ਨਹੀਂ ਇਹਨੂੰ।
ਨਾ ਕਿਸੇ ਪਿੰਨੂ ਇੱਕ।
ਆਹ ਦੇਖੋ ਜੀ, ਪੁਖਰਾਜ ਆਪਾਂ ਮਿਣਿਆ ਸੀਗਾ ਅੱਠ ਕਿਲੋ ਦੋ ਸੌ ਗ੍ਰਾਮ ਆਇਆ। ਸਾਈਜ਼ ਦੇ ਲੋ ਕਿੱਡਾ ਕਿੱਡਾ ਇਹਦਾ ਬਣਿਆ ਹੋਇਆ। ਹਾਂਜੀ ਵੀਰੇ, ਇਹ ਆ ਇੱਕ ਕੰਪਨੀ ਦਾ ਜਿਹੜਾ ਨਵਾਂ ਵੀ ਸੀਗਾ, ਇਹਦਾ ਨਾਂ ਨੂੰ ਹਜੇ ਪਤਾ ਨਹੀਂ ਵੀ ਕਿੰਨਾ ਕੁ ਹੈਗਾ ਇਹਦਾ। ਦੇਖਦੇ ਆ ਝਾੜ ਕੀ ਆਇਆ। ਤੇ ਬੇਲ ਦਾ ਇਹਦਾ ਪੱਤਾ ਇਹੋ ਜਿਹਾ ਵਾ ਤੇ ਸੋਹਣਾ ਵਾ, ਰੰਗ ਚਿੱਟਾ ਵਾ ਤੇ ਸਾਈਜ਼ ਵੀਹ ਸਾਈਜ਼ ਹੀ ਜ਼ਿਆਦੇ ਆਲੂ। ਹਜੇ ਰਾਸ਼ਨ ਰੂਸ਼ਨ ਚ ਤਾਂ ਨਹੀਂ ਗਿਆ, ਇਹ ਦੇਖਦੇ ਆ ਫਿਰ। ਇਹ ਵੈਰਾਈਟੀ ਦੀ ਇੱਕ ਗੱਲ ਖਾਸੀਅਤ ਹੈਗੀ ਆ ਕਿ ਸਾਈਜ਼ ਨਾ ਸਾਰਾ ਸੇਮ ਆ, ਨਾ ਗੋਲੀ ਆ ਨਾ ਕੁਛ ਹੋਰ ਆ, ਵੀ ਆਲੂ ਸੀਡ ਸਾਈਜ਼ ਹੀ ਆ ਸਾਰਾ, ਹਨਾ ਹਰਸਾਦ?
ਹੂੰ
ਸਾਰਾ ਸੇ ਇੱਕੋ ਜਿਹਾ ਨਾ। ਆ ਦੋ ਤਿੰਨ ਹੀ ਗੋਲੀਆਂ ਨਿਕਲੀਆਂ ਬਸ।
ਹਾਂ ਹਾਂ ਜਿੰਨੇ
ਹਾਂ ਆ ਦੇ ਬਸ ਤਿੰਨ ਚਾਰ ਗੋਲੀਆਂ, ਬਾਕੀ ਸਾਰਾ ਇੱਕੋ ਜਿਹਾ ਸਾਈਜ਼ ਆ। ਚਲ ਬਾਈ ਇੱਥੋਂ ਕਹੀ ਮਾਰ ਕੇ ਪੱਟ ਕੇ ਦੇਖ ਲਾ, ਇਹ ਪਤਾ ਲੱਗ ਜੂ ਜੇ ਹੈਗਾ ਤੈਨੂੰ।
ਹਾਂਜੀ ਵੀਰ ਜੀ, ਇਹ ਹੋਇਆ ਵਾ ਚਾਰ ਕਿਲੋ ਨੌ ਸੌ ਗ੍ਰਾਮ ਤੇ ਚਾਰ ਪੰਜ ਸੌ ਗ੍ਰਾਮ ਇਹਦੇ ਵਿੱਚ ਮਿੱਟੀ ਵੀ ਹੋਊਗੀ। ਤੇ ਐਵੇਂ ਨਾ ਟੈਸਟ ਕਰਨ ਨਾਲ ਵੀਰੇ ਦੇਖੋ, ਇਹ ਨਾ ਸਮਝਾਉਣਾ ਬਹੁਤ ਵੀਰਾਂ ਦੇ ਬਾਹਲਿਆਂ ਦੇ ਮੈਸੇਜ ਤੇ ਕਾਲ ਆਉਂਦੀ ਆ ਕਿ ਵੀਰੇ ਕਿਵੇਂ ਆ, ਕੀ ਹਿਸਾਬ ਆ। ਵੀਰੇ ਦੇਖੋ, ਇਹ ਨਾ ਹਿਸਾਬ ਜਿਹੜਾ ਹੈਗਾ ਵਾ, ਜਿਵੇਂ ਹੁਣ ਛੇ ਤੁਸੀਂ ਨਾ ਜਿਹੜਾ ਸੌਖਾ ਤਰੀਕਾ ਮੈਂ ਤੁਹਾਨੂੰ ਦੱਸਦਾ, ਤਿੰਨ ਤਿੰਨ ਮੀਟਰ ਦੀਆਂ ਦੋ ਵੱਟਾਂ ਪੱਟ ਲਓ ਬਿਲਕੁਲ ਨਾਲ ਨਾਲ, ਤਿੰਨ ਤਿੰਨ ਮੀਟਰ ਦੀਆਂ ਨਾ, ਤਿੰਨ ਤਿੰਨ ਮੀਟਰ ਦੀਆਂ ਦੋ ਵੱਟਾਂ ਪੱਟ ਕੇ ਤੁਹਾਡਾ ਜਿੰਨੇ ਕਿਲੋ ਆਲੂ ਆ ਗਿਆ ਉਹ ਉਨੇ ਕੁਆਂਟਲ ਹੋ ਜਾਣਾ। ਜਿਵੇਂ ਸਮਝ ਲਓ, ਸਪੋਜ਼ ਕਰੋ ਕਿ ਗਿਆਰਾਂ ਕਿਲੋ ਆ ਗਿਆ, ਤਿੰਨ ਤਿੰਨ ਮੀਟਰ ਦੀਆਂ ਦੋ ਵੱਟਾਂ ਪੱਟੀਆਂ ਬਰੋਬਰ ਬਰੋਬਰ, ਤਿੰਨ ਤਿੰਨ ਮੀਟਰ ਦੀਆਂ ਦੋ ਵੱਟਾਂ ਪੱਟ ਕੇ ਗਿਆਰਾਂ ਕਿਲੋ ਆਲੂ ਆ ਗਿਆ ਨਾ ਤੁਹਾਡਾ, ਤੇ ਗਿਆਰਾਂ ਕਿਲੋ ਦਾ ਉਹ ਇੱਕ ਸੌ ਦਸ ਕੁਆਂਟਲ ਫਰੈਸ਼ ਦੇ ਵਿੱਚ ਝਾੜ ਹੋ ਗਿਆ, ਠੀਕ ਨੀ? ਯਾਨੀ ਕਿ ਜੇ ਨਾ ਉਹ ਗਿਆਰਾਂ ਜਾਂ ਜੇ ਬਾਰਾਂ ਕਿਲੋ ਆਉਂਦਾ, ਉਹ ਚ ਦਸ ਕਿਲੋ ਘਟਾ, ਦਸ ਇੱਕ ਕਿਲੋ ਘਟਾ ਦਿਓ, ਗਿਆਰਾਂ ਕਿਲੋ ਦਾ ਗਿਣ ਲਓ। ਗਿਆਰਾਂ ਕਿਲੋ ਦੇ ਹਿਸਾਬ ਨਾਲ ਤੁਹਾਡਾ ਇੱਕ ਸੌ ਦਸ ਕੁਆਂਟਲ ਦਾ ਝਾੜ ਹੋ ਗਿਆ। ਇਹ ਛੱਬੀ ਤੇ ਤੀਹ ਇੰਚ ਵਾਲੀ ਮਸ਼ੀਨ ਦਾ ਮੈਂ ਕਹਿ ਰਿਹਾ ਵਾਂ, ਤੇ ਜਿਹੜੀ ਉਸ ਤੋਂ ਵੱਧ ਆ ਉਹਨਾਂ ਦਾ ਨਹੀਂ ਵੀਰੇ ਮੈਨੂੰ ਪਤਾ, ਉਹਨਾਂ ਦਾ ਅੱਡ ਤਰੀਕਾ ਹੋਊਗਾ। ਤੇ ਤੁਹਾਡਾ ਪੂਰਾ ਐਗਜ਼ੈਕਟ ਝਾੜ ਇੰਨਾ ਆਊਗਾ। ਹਾਂ, ਇੱਕ ਗੱਲ ਇਹ ਵੀ ਆ ਵੀਰੇ ਕਿ ਤੁਹਾਡਾ ਖੇਤ ਸਾਰਾ ਪ੍ਰੋਪਰ ਇੱਕੋ ਜਿਹਾ ਹਰਾ ਹੋਵੇ, ਕਿਉਂ ਨਾ ਹੋਵੇ ਵੀ ਕਿਤੇ ਕਿਸੇ ਪਾਸੇ ਆਲੂ ਹੈ ਹੀ ਨਹੀਂ ਸੀ, ਹਰਾ ਘੱਟ ਹੋਇਆ, ਉੱਥੇ ਨਹੀਂ ਵੀਰੇ ਇਹ ਟਰਾਇਲ ਆਉਂਦਾ। ਫਿਰ ਹਾਂ, ਜਾਂ ਤੁਸੀਂ ਇਹ ਕਰ ਸਕਦੇ ਹੋ ਕਿ ਕਿੱਲੇ ਦੇ ਵਿੱਚ ਹਰ ਇੱਕ ਜਗ੍ਹਾ ਸਟੈਪ ਕਰੋ, ਜਿੱਥੇ ਮਾੜਾ ਵਾ ਉੱਥੇ ਵੀ, ਜਿੱਥੇ ਚੰਗਾ ਵਾ ਉੱਥੇ ਵੀ, ਜਿੱਥੇ ਘੱਟ ਆ ਉੱਥੇ। ਕਿੱਲੇ ਦੇ ਵਿੱਚ ਤਿੰਨ ਸਟੈਪ ਕਰ ਲਓ, ਤਿੰਨ ਟੈਸਟਾਂ ਦਾ ਝਾੜ ਲੈ ਲਓ, ਤਿੰਨਾਂ ਦੀ ਐਵਰੇਜ ਕੱਢ ਲਓ, ਫਿਰ ਤੁਹਾਨੂੰ ਪਤਾ ਲੱਗ ਜੂ, ਠੀਕ ਨੀ? ਆਪਾਂ ਐਂ ਉਹਨਾਂ ਨਾ ਕਰ ਲਈਏ ਕਿ ਜਿੱਥੇ ਆਲੂ ਜ਼ਿਆਦੇ ਆ ਉੱਥੋਂ ਝਾੜ ਲੈ ਲਿਆ ਸਟੈਪ ਟੈਸਟ ਤੇ ਉਹ ਗਾਹਾਂ ਵਾਲਾ ਛੱਡਤਾ, ਬਸ ਇਹ ਗੱਲ। ਉਹ ਤਾਂ ਉੱਥੇ ਨਹੀਂ ਵੀਰੇ ਇਹਦਾ ਸਹੀ ਰਿਜ਼ਲਟ ਪਤਾ ਲੱਗਦਾ। ਇਹ ਰਿਜ਼ਲਟ ਅਸਲੀ ਪਤਾ ਉੱਥੇ ਹੀ ਲੱਗਣਾ ਜਿੱਥੇ ਪੂਰਾ ਸਾਰਾ ਕਿੱਲਾ ਤੁਹਾਡਾ ਪ੍ਰੋਪਰ ਹਰਾ ਵਾ। ਜਿੱਥੇ ਫਿਰ ਜਿੱਥੇ ਕਿਤੇ ਮਾੜਾ ਰਿਹਾ ਜਾਂ ਪਾਣੀ ਦੀ ਦਾਬ ਆਈ ਹੋਈ ਆ, ਉੱਥੇ ਵੀਰੇ ਝਾੜ ਨਹੀਂ ਸਹੀ ਆਊਗਾ। ਜਿਹੜਾ ਤੁਹਾਡਾ ਕਿੱਲਾ ਪੂਰਾ ਇੱਕ ਪੂਰਾ ਪ੍ਰੋਪਰ ਆ, ਉਹਦੇ ਵਿੱਚ ਤੁਹਾਡਾ ਝਾੜ ਵੀਰੇ ਪੂਰਾ ਇਹਦੇ ਨਾਲ ਪੂਰਾ ਸਹੀ ਆਊਗਾ।
ਤਿੰਨ ਤਿੰਨ ਮੀਟਰ ਦੀਆਂ ਦੋ ਪੱਟਾਂ ਲੈ ਲਓ, ਛੇ ਮੀਟਰ ਹੋ ਗਿਆ। ਛੇ ਮੀਟਰ ਦੇ ਵਿੱਚੋਂ ਦੇਖੋ ਪੱਟ ਕੇ ਵੀ ਤੁਹਾਡਾ ਪੰਜ ਕਿਲੋ ਆਇਆ, ਦਸ ਕਿਲੋ ਆਇਆ, ਬਾਰਾਂ ਕਿਲੋ ਆਇਆ, ਤਾਂ ਉਹਦੇ ਮੁਤਾਬਕ ਤੁਸੀਂ ਆਪਦਾ, ਤੁਸੀਂ ਆਪਾਂ ਤਾਂ ਸਾਰਿਆਂ ਨੇ ਰਾਸ਼ਨ ਹੀ ਲੈਣਾ, ਜਿਹਨੇ ਰਾਸ਼ਨ ਲੈਣਾ ਤਾਂ ਉਹ ਜਿਵੇਂ ਪੁਖਰਾਜ ਆ, ਜੇ ਸਤਾਰਾਂ ਅਠਾਰਾਂ ਕਿਲੋ ਆ ਗਿਆ ਤਾਂ ਬਹੁਤ ਵਧੀਆ ਝਾੜ ਆ। ਤੇ ਪੁਖਰਾਜ ਹੁਣ ਮੇਰਾ ਆਪਣਾ ਜਿਹੜਾ ਹੁਣ ਅਸੀਂ ਪੱਟ ਕੇ ਆਏ ਆ ਉਹ ਸੋਲਾਂ ਕਿਲੋ ਆ ਰਿਹਾ, ਤੇ ਸੋਲਾਂ ਕਿਲੋ ਦੇ ਵਿੱਚ ਉਹ ਬਹੁਤ ਵਧੀਆ ਰਾਸ਼ਨ ਬਣਿਆ ਹੈ, ਕਿਉਂਕਿ ਉਹ ਆਪਣੇ ਘਰ ਦਾ ਆਲੂ ਆ, ਉਹਦੇ ਵਿੱਚੋਂ ਸੀਡ ਆਪਣੇ ਕੋਲ ਵਾਧੂ ਨਿਕਲਿਆ ਹੋਣਾ। ਐ ਨਹੀਂ ਹੈਗਾ ਕਿ ਉਹ ਚੋਂ ਸੀਡ ਨਹੀਂ ਨਿਕਲਣਾ, ਸੀਡ ਵੀ ਬਹੁਤ ਨਿਕਲਿਆ ਹੋਣਾ ਤੇ ਨਾਲੇ ਰਾਸ਼ਨ ਵੀ ਕੰਮ ਹੋ ਜਾਣਾ। ਤੇ ਆਪਣੇ ਕੋਲੇ ਉਹਦੇ ਵੀਹ ਪੱਚੀ ਕਿੱਲੇ ਆ, ਸੀਡ ਵੀ ਸਰ ਜਾਣਾ ਤੇ ਉਹਦਾ ਵੀ ਹੋ ਜਾਣਾ। ਤੇ ਜਿਹੜਾ ਆਪਾਂ ਲੇਟ ਲਾਇਆ ਸੀ, ਆਪਣੇ ਕੋਲੇ ਪੁਖਰਾਜ ਹੈਗਾ ਚਾਰ ਪੰਜ ਛੇ, ਛੇ ਕਿੱਲੇ ਉਹ ਹੈਗਾ ਵਾ, ਉਹ ਨਵੇਂ ਬੀਜ ਦੇ ਆ, ਉਹਦੇ ਵਿੱਚੋਂ ਆਪਾਂ ਸਾਰਾ ਸੀਡ ਰੱਖ ਲੈਣਾ, ਤੇ ਬਿਲਕੁਲ ਨਵਾਂ ਬੀਜ ਆ ਜਿਹੜਾ, ਤੇ ਉਹਦੇ ਵਿੱਚੋਂ ਆਪਾਂ ਸੀਡ ਰੱਖ ਲੈਣਾ। ਤੇ ਇਦਾਂ ਵਾ ਵੀਰੇ, ਤੇ ਇਦਾਂ ਤੁਸੀਂ ਸਟੈਪ ਟੈਸਟ ਕਰ ਸਕਦੇ ਹੋ। ਤੇ ਵੀ ਜੇ ਜਾਣੀ ਕਿ ਤਿੰਨ ਤਿੰਨ ਮੀਟਰ ਦੀਆਂ ਦੋ ਪੱਟਾਂ ਪੱਟਣ ਤੇ ਤੁਹਾਡਾ ਤੇਰਾਂ ਚੌਦਾਂ ਕਿਲੋ, ਜੇ ਚੌਦਾਂ ਕਿਲੋ ਆਇਆ ਤਾਂ ਸਮਝ ਲਓ ਇੱਕ ਸੌ ਚਾਲੀ ਕੁਇੰਟਲ ਦਾ ਝਾੜ ਆਇਆ, ਤਾਂ ਉਹਨੂੰ ਇੱਕ ਸੌ ਤੀਹ ਗਿਣ ਲਓ, ਤਾਂ ਦੋ ਸੌ ਸੱਠ ਗੱਟੂ ਦਾ ਝਾੜ ਆਇਆ ਤੁਹਾਡਾ, ਇਦਾਂ ਆਉਣਾ। ਹਾਂਜੀ, ਅੱਜ ਤਾਂ ਸਵੇਰ ਦੇ ਲੱਗੇ ਹੋਏ ਆ ਸਾਜਰੇ ਦੇ, ਠੰਡ ਬਹੁਤ ਸੀਗੀ ਤੇ ਹੱਥ ਠਰ ਗਏ, ਖੱਤੇ ਵੀ ਗਿੱਲੇ ਆ, ਪਾਣੀ ਵੀ ਚੱਲਦਾ, ਅੱਜ ਮੋਟਰਾਂ ਚਲਾਈਆਂ ਹੋਈਆਂ ਨੇ, ਸਾਰੇ ਪਾਸੇ ਮੋਟਰਾਂ ਚੱਲਦੀਆਂ ਪੂਰਾ, ਨਾਲੇ ਮੀਂਹ ਵੀ ਦੱਸੀ ਜਾਂਦੇ ਆ, ਪਰ ਨੈਟ ਮੀਂਹ ਦਿਖਾ ਨਹੀਂ ਰਿਹਾ ਹੈਗਾ, ਤੇ ਸਮਝੋ ਪਰੇ।